ਮੇਰੀ ਧੌਣ 'ਤੇ ਕਾਪਾ ਰੱਖ ਲਿਆ। ਜਦੋਂ ਮੈਂ ਕਿਹਾ ਮੇਰੀ ਹੁਣ ਧੌਣ ਵੱਢਣਗੇ, ਮੇਰਾ ਹੱਥ ਵੀ ਵੱਢਿਆ ਗਿਆ। ਮਾਰਨ ਦੀ ਨੀਤ ਨਾਲ ਹੀ ਆਏ ਸੀ।
ਧੌਣ 'ਤੇ ਰੱਖਤਾ ਕਾਪਾ!ਹੁਣ ਮੈਨੂੰ ਮਾਰਨਗੇ, ਮੈਨੂੰ ਮਾਰਨ ਹੀ ਆਏ ਸੀ। ਇਹ ਕਹਿਣਾ ਇਸ ਬਜ਼ੁਰਗ ਬਾਬੇ ਦਾ ਜੋ ਕਿ ਹਸਪਤਾਲ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਬੈੱਡ ਦੇ ਉੱਪਰ ਪਿਆ ਹੈ। ਜਿਸ ਉਮਰ ਦੇ ਵਿੱਚ ਬਜ਼ੁਰਗ ਲੋਕ ਘਰਾਂ ਦੇ ਵਿੱਚ ਆਰਾਮ ਫਰਮਾਉਂਦੇ ਨੇ, ਉਸ ਉਮਰ ਦੇ ਵਿੱਚ ਇਸ ਬਜ਼ੁਰਗ ਬਾਬੇ ਨੇ, ਜੋ ਕਿ ਇੱਕ ਫਾਈਨੈਂਸਰ ਹੈ, ਉਸਨੇ ਲੁਟੇਰਿਆਂ ਨੂੰ ਭਾਜੜਾਂ ਪਾ ਦਿੱਤੀਆਂ ਨੇ ਤੇ ਖੁਦ ਜ਼ਖਮੀ ਹਾਲਤ ਦੇ ਵਿੱਚ ਉਹ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਹੱਥਾਂ ਤੇ ਬੰਨੀ ਹੋਈ ਪੱਟੀ ਇਸ ਗੱਲ ਦੀ ਗਵਾਹ ਹੈ ਕਿ ਇਸ ਬਜ਼ੁਰਗ ਬਾਬੇ ਨੇ ਕਿਸ ਤਰ੍ਹਾਂ ਲੁਟੇਰਿਆਂ ਦੇ ਨਾਲ ਹੱਥੋਂ ਪਾਈ ਕਰਕੇ ਆਪਣੀ ਜਾਨ ਬਚਾਈ ਤੇ ਆਪਣੇ ਆਪ ਨੂੰ ਲੁੱਟ ਦਾ ਸ਼ਿਕਾਰ ਹੋਣ ਤੋਂ ਵੀ ਬਚਾਇਆ। ਤੇ ਕੀ ਦਿਨ ਦਿਹਾੜੇ ਹੀ ਇੱਕ ਫਾਈਨੈਂਸਰ ਦੇ ਕੋਲੋਂ ਦੋ ਨੌਜਵਾਨ ਜੋ ਕਿ ਬਾਈਕ ਤੇ ਸਵਾਰ ਹੋ ਕੇ ਲੁੱਟ ਦੀ ਨੀਅਤ ਦੇ ਨਾਲ ਆਏ ਸੀ ਤੇ ਫਾਈਨੈਂਸਰ ਰੂੜ ਸਿੰਘ ਦੀ ਧੌਣ ਦੇ ਉੱਪਰ ਉਹਨਾਂ ਨੇ ਕਾਪਾ ਰੱਖਿਆ ਤੇ ਉਸ ਦੇ ਕੋਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਪਰ ਇਸ ਬਾਬੇ ਦੀ ਦਲੇਰੀ ਅਤੇ ਹੁਸ਼ਿਆਰੀ ਦੇ ਨਾਲ ਉਸਨੇ ਆਪਣੀ ਜਾਨ ਤਾਂ ਬਚਾ ਲਈ ਤੇ ਲੋਕਾਂ ਦੇ ਲਈ ਇੱਕ ਉਦਾਹਰਣ ਵੀ ਸੈੱਟ ਕਰ ਦਿੱਤੀ ਹੈ। ਪੀੜਤ ਫਾਈਨੈਂਸਰ ਰੂੜ ਸਿੰਘ ਦਾ ਕਹਿਣਾ ਹੈ ਕਿ ਉਹ ਕੁਝ ਰਕਮ ਆਪਣੇ ਘਰੋਂ ਤੇ ਕੁਝ ਰਕਮ ਬੈਂਕ ਚੋਂ ਕਢਾ ਕੇ ਆਪਣੇ ਆਦਰਸ਼ ਨਗਰ ਸਥਿਤ ਦਫ਼ਤਰ ਵਿਖੇ ਪਹੁੰਚਿਆ ਤਾਂ ਉਸਦੇ ਮਗਰ ਲੁਟੇਰੇ ਲੱਗ ਗਏ ਤੇ ਜੋ ਦੋ ਨੌਜਵਾਨ ਬਾਈਕ ਤੇ ਸਵਾਰ ਸਨ, ਉਹਨਾਂ ਦੇ ਵੱਲੋਂ ਉਸਦੇ ਨਾਲ ਲੁੱਟ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਆਪਣੇ ਕੋਲੋਂ ਲੋਹੇ ਦਾ ਕਾਪਾ ਕੱਢ ਕੇ ਉਸਦੀ ਧੌਣ ਦੇ ਉੱਪਰ ਰੱਖ ਦਿੱਤਾ। ਪਰ ਬਾਬੇ ਨੇ ਇੰਨੀ ਦਲੇਰੀ ਦਿਖਾਈ ਕਿ ਉਹਨਾਂ ਦੇ ਨਾਲ ਹੱਥੋਂ ਪਾਈ ਕੀਤੀ ਤੇ ਜਿਸ ਤੋਂ ਬਾਅਦ ਆਪਣੇ ਆਪ ਨੂੰ ਬਚਾਉਣ ਦਾ ਯਤਨ ਕੀਤਾ ਤੇ ਰੌਲਾ ਪਾ ਦਿੱਤਾ ਤੇ ਇਸ ਰੌਲੇ ਰੱਪੇ ਦੇ ਦੌਰਾਨ ਲੁਟੇਰਾ ਉੱਥੋਂ ਭੱਜਿਆ ਤੇ ਉਹ ਲੋਕਾਂ ਦੇ ਹੱਥੇ ਚੜ ਗਿਆ। ਆਓ ਤੁਸੀਂ ਵੀ ਸੁਣੋ ਇਸ ਹਿੰਮਤੀ ਫਾਈਨੈਂਸਰ ਬਾਬੇ ਦੇ ਮੂੰਹੋਂ ਉਸ ਦੀ ਦਲੇਰੀ।
ਮੈਂ ਬੈਂਕ 'ਚੋਂ ਆਇਆ ਕੈਸ਼ ਲੈ ਕੇ ਅਤੇ ਕੁਛ ਕੈਸ਼ ਮੈਂ ਘਰੋਂ ਲਿਆ ਸੀਗਾ, ਪੇਮੈਂਟ ਦੇਣੀ ਸੀ ਕਿਸੇ ਨੂੰ।
ਹੂੰ ਹੂੰ
ਜਦੋਂ ਮੈਂ ਦਫ਼ਤਰ ਆਇਆ ਤਾਂ ਮੇਰੇ ਮਗਰ ਹੀ ਦੋ ਬੰਦੇ ਆਏ ਆ। ਉਹਨਾਂ ਨੇ ਆ ਕੇ ਅਤੇ ਮੇਰੀ ਧੌਣ 'ਤੇ ਕਾਪਾ ਰੱਖ ਲਿਆ।
ਹੂੰ
ਅਤੇ ਜਦੋਂ ਮੈਂ ਕਿਹਾ ਮੇਰੀ ਹੁਣ ਧੌਣ ਵੱਢਣਗੇ, ਪਰ ਉਹ ਫਿਰ ਮੈਂ ਹੱਥੋਂ ਪਾਈ ਹੋ ਗਿਆ ਸੀ, ਕਾਪੇ ਨਾਲ ਮੇਰਾ ਹੱਥ ਵੀ ਵੱਢਿਆ ਗਿਆ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਰੌਲਾ ਪਾਇਆ ਤਾਂ ਉਹ ਭੱਜ ਗਏ।
ਹੂੰ
ਮਾਰਨ ਦੀ ਨੀਤ ਨਾਲ ਹੀ ਆਏ ਸੀ।
ਹੂੰ। ਕਿੰਨੇ ਜਣੇ, ਮਤਲਬ ਦੋ ਜਣੇ ਸੀ?
ਦੋ ਜਣੇ ਸੀ, ਮੋਟਰਸਾਈਕਲ 'ਤੇ।
ਕਾਸ 'ਤੇ ਆਏ ਸੀ? ਫਿਰ ਤੁਸੀਂ ਕੋਈ ਫੜਿਆ ਵੀ ਬੰਦੇ ਨੂੰ?
ਹਾਂਜੀ, ਮੈਂ ਫਿਰ ਮਗਰ ਭੱਜਿਆ ਉਹਨਾਂ ਦੇ ਅਤੇ ਅਸੀਂ ਇੱਕ ਬੰਦਾ ਫੜ ਲਿਆ, ਪਬਲਿਕ ਪੈ ਗਈ ਸੀ, ਇੱਕ ਭੱਜ ਗਿਆ।
ਹੂੰ ਹੂੰ ਹੂੰ।
ਕਿੰਨੇ ਕਿੰਨੇ ਕੁ ਵੱਡੇ ਕੋਈ ਨੌਜਵਾਨ ਮੁੰਡੇ, ਕਿਹੋ ਜਿਹੇ ਸੀ?
ਹਾਂਜੀ।
ਕਿਹੋ ਜਿਹੇ, ਕੋਈ ਦੇਖਿਆ ਪਹਿਲਾਂ, ਕੋਈ ਜਾਣਦੇ ਹੋ ਕੋਈ ਬੰਦਿਆਂ ਨੂੰ?
ਨਾ ਜੀ, ਮੈਂ ਨਹੀਂ ਜਾਣਦਾ।
ਤੁਸੀਂ ਇਕੱਲੇ ਸੀ, ਉਹ ਦੋ ਜਣੇ ਸੀ?
ਮੈਂ ਇਕੱਲਾ ਸੀ ਜੀ, ਉਹ ਦੋ ਜਣੇ ਸੀ।
ਦੋ ਜਣੇ ਸੀ। ਫਿਰ ਕੀ ਉਹਨੇ ਪੁਲਿਸ ਲੈ ਕੇ ਗਈ ਆਪਣੇ?
ਹਾਂਜੀ, ਪੁਲਿਸ ਲੈ ਗਈ ਫੜ।
ਤੁਹਾਡੇ ਕਿੱਥੇ ਕਿੱਥੇ ਸੱਟ ਵੱਜੀ ਹੈ?
ਮੇਰੇ ਜੀ ਦੋਨਾਂ ਹੱਥਾਂ 'ਤੇ ਵੱਜੀ ਹੈ ਜੀ।
ਕੀ ਕਾਪਾ ਹੀ ਸੀ, ਹੋਰ ਵੀ ਕੋਈ ਹਥਿਆਰ?
ਕਾਪਾ ਹੀ ਸੀ।
ਕਾਪਾ ਸੀ। ਲੁੱਟਣ ਵਾਸਤੇ ਆਏ ਉਹਨਾਂ?
ਮੈਨੂੰ ਤਾਂ ਮਾਰਨ ਵਾਸਤੇ ਆਏ ਸੀ।
ਤੁਹਾਡਾ ਫਾਈਨੈਂਸ ਦਾ ਕੰਮ ਹੈ।
ਹਾਂਜੀ।
ਉਧਰ ਪੀੜਤ ਫਾਈਨੈਂਸਰ ਵਿਅਕਤੀ ਦੀ ਹਿੰਮਤ ਤੇ ਉਸਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਮੈਂ ਛਬੀਲ ਸਿੰਘ ਹਾਂ ਜੀ। ਸਾਡੇ ਚਾਚਾ ਜੀ ਆ ਸਰਦਾਰ ਰੂੜ ਸਿੰਘ ਜੀ, ਇਹਨਾਂ ਦਾ ਆਦਰਸ਼ ਨਗਰੀ, ਮੇਨ ਆਦਰਸ਼ ਨਗਰੀ ਵਿੱਚ ਇਹਨਾਂ ਦਾ ਫਾਈਨਾਂਸ ਦਾ ਕੰਮ ਹੈ ਅਤੇ ਇਹ ਬੈਂਕ ਦੇ ਵਿੱਚੋਂ ਕੁਛ ਕੈਸ਼ ਲੈ ਕੇ ਆ ਰਹੇ ਸੀਗੇ। ਹੋ ਸਕਦਾ ਲੈ ਵੀ ਇਹਨਾਂ ਦੇ ਮਗਰ ਉਦੋਂ ਉਹੀ ਬੰਦੇ ਲੱਗੇ ਹੋਣ। ਕੁਛ ਘਰੋਂ ਵੀ ਕੈਸ਼ ਇਹਨਾਂ ਨੇ ਲਿਆ ਸੀਗਾ, ਕੁਛ ਪੇਮੈਂਟ ਇਹਨਾਂ ਨੇ ਦੇਣੀ ਸੀ। ਇਹ ਆਦਰਸ਼ ਨਗਰੀ ਦੇ ਵਿੱਚ ਜਦੋਂ ਆਪਣੇ ਦਫ਼ਤਰ ਦੇ ਅੰਦਰ ਐਂਟਰ ਕੀਤਾ ਇਹਨਾਂ ਨੇ, ਇਹਨਾਂ ਦੀ ਬੇਟੀ ਦਾ ਫੋਨ ਆਇਆ ਅਤੇ ਉਹ ਬੇਟੀ ਨਾਲ ਗੱਲ ਕਰ ਰਹੇ ਸੀ ਅਤੇ ਮਗਰੋਂ ਉਹਨਾਂ ਨੇ ਆ ਕੇ ਦੋ ਜਣੇ ਐਂਟਰ ਕਰ ਗਏ। ਲੋਈਆਂ ਲਾਈਆਂ ਹੋਈਆਂ ਸੀ ਉਹਨਾਂ ਦੇ, ਇੱਕ ਕਾਪਾ ਹੱਥ 'ਚ ਸੀ, ਉਹਨਾਂ ਨੇ ਕਾਪਾ ਗਲੇ 'ਤੇ ਰੱਖਿਆ। ਗਲੇ 'ਤੇ ਕਾਪਾ ਰੱਖ ਕੇ ਉਹਨੂੰ ਕਹਿੰਦੇ ਵੀ ਦੇ ਦੇ ਵੀ ਜਿਹੜਾ ਸਾਰਾ ਕੁਛ ਹੈਗਾ। ਇਹ ਘਬਰਾ ਗਿਆ, ਇਹ ਹੱਥੋਂ ਪਾਈ ਹੋ ਗਿਆ ਅੰਦਰ। ਹੱਥੋਂ ਪਾਈ ਹੋ ਕੇ ਉਹ ਜਿਹੜਾ ਮੋਬਾਈਲ ਸੀ, ਪਹਿਲਾਂ ਮੋਬਾਈਲ ਖੋਇਆ। ਉਹਨਾਂ ਨੇ ਇਹ ਸਮਝ ਲਿਆ ਮੋਬਾਈਲ ਇਹ ਚੱਕੂਗਾ ਅਤੇ ਅਸੀਂ ਮਾਰਾਂਗੇ। ਉਹ ਮੋਬਾਈਲ ਉਹਨੇ ਚੱਕਿਆ ਨਾ, ਉਹ ਐਕਚੁਅਲ ਰੂੜ ਸਿੰਘ ਨਾ ਇਹਨਾਂ ਦੇ ਮਗਰ ਪੈ ਗਿਆ। ਇਹਨਾਂ ਦੇ ਮਗਰ ਪੈ ਗਿਆ, ਇੱਕ ਬੰਦਾ ਤਾਂ ਬਾਹਰ ਭੱਜ ਗਿਆ, ਇੱਕ ਬੰਦਾ ਜੀਟੀ ਰੋਡ 'ਤੇ ਆ ਕੇ ਸਰਦਾਰ ਰੂੜ ਸਿੰਘ ਨੇ ਅਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਫੜ ਲਿਆ ਗਿਆ, ਜਿਹਦੇ ਕੋਲੋਂ ਮੋਟਰਸਾਈਕਲ ਵੀ ਅਤੇ ਇੱਕ ਕਾਪਾ ਵੀ ਬਰਾਮਦ ਹੋਇਆ। ਅਤੇ ਉਹ ਪੁਲਿਸ ਵੀ ਬਹੁਤ, ਮੈਂ ਕਹੀਏ, ਬਹੁਤ ਵਧੀਆ ਢੰਗ ਨਾਲ ਤੇਜ਼ੀ ਨਾਲ ਆ ਗਈ ਅਤੇ ਪੁਲਿਸ ਨੇ ਆ ਕੇ ਮੌਕੇ 'ਤੇ ਆ ਕੇ ਉਹਨੂੰ ਵੀ ਫੜ ਕੇ ਲੈ ਕੇ ਚਲੀ ਗਈ ਹੈ। ਉਹ ਇੱਕ ਪਤਾ ਲੱਗਿਆ ਲੈ ਵੀ ਇੱਕ ਬੰਦਾ, ਦੂਜਾ ਬੰਦਾ ਜਿਹੜਾ ਭੱਜਿਆ, ਉਹ ਸ਼ਾਇਦ ਮਲੋਟ ਪਿੰਡ ਦਾ। ਮੈਂ ਕਹਿਣਾ ਜੀ ਬਹੁਤ ਦਲੇਰੀ ਨਾਲ ਇਹ ਮੁਕਾਬਲਾ ਕੀਤਾ। ਅਗਰ ਇਹਨਾਂ ਦੀ ਜਗ੍ਹਾ 'ਤੇ ਕੋਈ ਹੋਰ ਹੁੰਦਾ, ਹੋ ਸਕਦਾ ਲੈ ਵੀ ਇਹਨਾਂ ਤੋਂ ਪੈਸੇ ਵੀ ਲੈ ਜਾਂਦਾ, ਇਹਨਾਂ ਦਾ ਕੋਈ ਨੁਕਸਾਨ ਵੀ ਕਰ ਜਾਂਦਾ। ਮੈਂ ਕਹਿੰਦਾ ਬਹੁਤ ਇਹਨਾਂ ਨੇ ਵਧੀਆ ਕੰਮ ਕੀਤਾ। ਮੈਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਲੈ ਵੀ ਆਪਾਂ ਇਹ ਕੰਮ ਜਿਹੜੇ ਦਲੇਰੀ ਨਾਲ ਜਿਸ ਤਰ੍ਹਾਂ ਰੂੜ ਸਿੰਘ ਨੇ ਕੰਮ ਕੀਤਾ ਨਾ, ਆਪਾਂ ਸਾਰੇ ਰਲ ਮਿਲ ਕੇ ਇੱਦਾਂ ਹੀ ਜੇ ਕਰਾਂਗੇ ਅਤੇ ਆਪਾਂ ਬਹੁਤ ਹੀ ਵਧੀਆ ਅਤੇ ਸ਼ਹਿਰ ਦੀ ਜਿਹੜੀ ਤਰੱਕੀ ਹੈ ਜਾਂ ਸ਼ਹਿਰ ਦਾ ਜਿਹੜਾ ਹੈਗਾ ਕੋਈ ਚੋਰੀ ਦਾ ਨੁਕਸਾਨ ਜਾਂ ਹੋਰ ਨੁਕਸਾਨ ਨਹੀਂ ਹੋਵੇਗਾ।
ਇਹ ਤਸਵੀਰਾਂ ਸਾਹਮਣੇ ਆਈਆਂ ਨੇ ਮਲੋਟ ਸ਼ਹਿਰ ਤੋਂ, ਜਿੱਥੇ ਇੱਕ ਫਾਈਨੈਂਸਰ ਬਾਬੇ ਦੀ ਦਲੇਰੀ ਨੇ ਲੁਟੇਰਿਆਂ ਨੂੰ ਭਾਜੜਾਂ ਪਾਈਆਂ ਨੇ ਤੇ ਇੱਕ ਉਦਾਹਰਣ ਸੈੱਟ ਕਰ ਦਿੱਤੀ ਹੈ। jagbani ਟੀਵੀ ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ AH ਢੁੱਡੀ ਦੀ ਰਿਪੋਰਟ।